ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਕਿੰਗ ਕਾਹਦਾ, ਭਰਿੰਡ ਛੇੜ ਲਿਆ।
ਅੱਜ ਦੇ ਕੱਪ ਦਾ ਬੈਸਟ ਰੇਡਰ ਬਾਗੀ ਪਰਮਜੀਤਪੁਰੀਆ। ਕਿੱਦਾਂ ਭਾਜੀ? ਬਰਾਬਰ 12 12 ਕੌਡੀ ਆ। ਕਿੱਦਾਂ ਭਾਈ, ਠੀਕ ਹੈ? ਅੱਜ ਪਹਿਲਾ ਦਿਨ ਆ ਬੈਸਟ ਦਾ ਪੰਜਾਬ ਜਾ ਕੇ ਇਸ ਸਾਲ। ਅੱਜ ਪਹਿਲਾ ਕਹਿੰਦੇ ਬੁਲਟ ਜਿੱਤ ਲਿਆ 2024 ਦਾ ਬਾਗੀ ਪਰਮਜੀਤਪੁਰੀਆ ਨੇ। ਕਿੱਥੇ ਕੈਨੇਡਾ, ਕਿੱਥੇ ਕੈਲਗਰੀ ਰਹਿੰਦਾ ਭਾਈ? ਸਰੀ, ਸਰੀ ਬੀਸ ਔਜਲੇ ਦਾ ਇੱਕ ਵਾਰ ਟਿਕਾਣਾ ਕੋਈ ਸਰੀ ਬੀਸ। 10 ਟੱਚ ਤੇ 4 ਜੱਫੇ। ਗੁਰਵਿੰਦਰ ਕਾਂਗਾ ਜੀ, ਕਿਵੇਂ ਹੋ? ਕਿੰਨੇ ਮੋਟਰਸਾਈਕਲ ਹੋ ਗਏ? ਬੁਲਟ ਦੂਜਾ ਤੇ ਬਾਕੀ ਛੋਟੇ ਕਿੰਨੇ ਆ? ਹੈ 20 ਹੋ ਗਏ ਆ ਛੋਟੇ 20 ਤੇ ਬੁਲਟ 2 ਤੇ ਟਰੈਕਟਰ ਤਿੰਨ ਟਰੈਕਟਰਾਂ ਜੇਤੂ। ਕੱਲਿਆਂ ਦਾ ਜੁਆਇੰਟ ਵਾਲੇ ਚ ਕੋਈ ਨਹੀਂ ਹੈਗਾ ਨਾ ਸੀਨ। ਇਹ ਕੱਲਿਆਂ ਵਾਲਾ, ਜੁਆਇੰਟਾਂ ਵਾਲੇ ਵੱਖਰੇ ਹਨਾ। ਸਹੀ ਹੈ, ਕੱਲੇ ਨੇ ਜਿਹੜਾ। ਸਹੀ ਹੈ, ਸਹੀ ਹੈ। ਹੋਰ ਸੈੱਟ?
ਚਲ ਆ ਜਾਓ।
ਚੱਲ ਠੀਕ ਹੈ ਫਿਰ।